ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ। ਅੱਜ ਫਿਰ ਨਵੀਂ ਵੀਡੀਓ ਲੈ ਕੇ ਤੁਹਾਡੇ ਵਿੱਚ ਹਾਜ਼ਰ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਨਾਲੇ ਤੇ, ਆਪਣੇ ਨਾਲ ਦੇ ਪਿੰਡ ਵਗਦਾ ਹੈ, ਚੱਲਦਾ ਹੈ ਨਾਲਾ, ਤੇ ਉੱਥੇ ਆਏ ਹਾਂ। ਤੇ ਆਪਣੇ ਪਿੱਛੇ ਖੜਾ ਜੀ ਇੱਧਰ ਮੋਟਰਸਾਈਕਲ, ਤੇ ਹੋਰ ਦਿਖਾਉਂਦੇ ਆ ਤੁਹਾਨੂੰ ਅੱਗੇ। ਨਾਲਾ ਤਾਂ ਬਿਲਕੁਲ ਸੁੱਕਿਆ ਪਿਆ। ਆਪਣੇ ਭਰਾ ਪਹੁੰਚੇ ਨੇ ਆਪਣੇ ਕੋਲੇ, ਉਹ ਬਾਬਾ ਜਸਵਿੰਦਰ ਸਿੰਘ ਜੀ। ਤੇ ਇਹਨੂੰ ਤਾਂ ਤੁਸੀਂ ਜਾਣਦੇ ਹੋ, ਗੁਰਦਾਸ ਭਰਾ ਸਾਡਾ। ਚੱਲਦੇ ਹਾਂ ਆਪਾਂ ਆਪਣੇ ਭਰਾ ਕੋਲੇ, ਉਹਨੂੰ ਪੁੱਛਦੇ ਹਾਂ। ਠੀਕ ਹੈ। ਸ਼ਾਮ ਨੂੰ ਘੁੰਮਣ ਦਾ ਵੀ ਆਨੰਦ ਵੱਖਰਾ ਹੁੰਦਾ, ਤੇ ਨਾਲੇ ਤਾਂ ਇੱਧਰ ਖੇਤਾਂ 'ਚ ਗੇੜਾ ਮਾਰਿਆ ਜਾਂਦਾ ਹੈ ਤੇ ਨਾਲੇ ਬੰਦਾ ਇੱਧਰ ਘੁੰਮ ਫਿਰ ਆਉਂਦਾ। ਅਸੀਂ
ਸ਼ੂਗਰ ਹੈ ਤਾਂ
ਚੱਲੇ ਹਾਂ ਆਪਾਂ ਨਾਲੇ ਦੀ ਪਹੀ ਤੇ।
ਮੰਗਾਣੇ ਆ 2000।
ਤੇ ਮਾੜਾ ਮਾੜਾ ਪਾਣੀ ਹੈ ਨਾਲੇ ਦੇ ਵਿੱਚ। ਪਹਿਲਾਂ ਤਾਂ ਫੁੱਲ ਸੀਗਾ, ਪਰ ਹੁਣ ਤਾਂ ਬਹੁਤ ਘੱਟ ਹੈ।
ਦਿੱਲੀ ਵਾਲੀ ਗੰਗਾ ਹੈ।
ਬਾਕੀ ਅੱਜ ਆਪਣੇ ਧੁੱਪ ਨਿਕਲੀ ਹੋਈ ਵਧੀਆ ਜੀ। 2 ਦਿਨ ਹੋ ਗਏ ਮੌਸਮ ਸਾਫ਼ ਹੈ, ਪਹਿਲਾਂ ਦੇ ਮੁਕਾਬਲੇ ਨਾਲੋਂ ਠੀਕ ਹੈ। ਤੇ ਹੁਣ ਇੰਨੀ ਧੁੱਪ ਹੈ ਨਹੀਂ ਗੀ। ਧੁੱਪ ਤਾਂ ਹੈਗੀ ਹੈ ਪਰ ਬਰਸਾਤ ਹੈ ਨਹੀਂ ਗੀ, ਮੌਸਮ ਲੋਟ ਹੈ ਜੀ ਆਪਣੇ। ਤੇ ਦੱਸਿਓ ਜੀ ਕਿਹੜੀ ਕਿਹੜੀ ਜਗ੍ਹਾ ਤੇ ਹੁਣ ਮੀਂਹ ਪੈ ਰਹੇ ਨੇ। ਆਪਾਂ ਜਾਣਦੇ ਹਾਂ ਜਿਵੇਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤੇ ਆਪਣੇ ਭਰਾ ਸੇਵਾ ਕਰਨ ਗਏ ਹੋਏ ਸੀਗੇ, ਤੇ ਆਪਾਂ ਵੀ ਚੱਲਾਂਗੇ ਥੋੜੇ ਦਿਨਾਂ ਦੇ ਵਿੱਚ, ਤੇ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਉੱਥੇ ਨਾਲੇ, ਤੇ ਨਾਲੇ ਦੇਖਾਂਗੇ ਉੱਥੋਂ ਦਾ ਮਾਹੌਲ, ਕੀ ਸਿਸਟਮ ਬਣਿਆ ਹੋਇਆ ਉੱਥੋਂ ਦਾ ਜੀ। ਅੱਜ ਜਿਵੇਂ ਤੁਸੀਂ ਦੇਖ ਸਕਦੇ ਹੋ ਪਿੱਛੇ ਉਹ ਥੱਲੇ ਨਾਲਾ ਹੈ ਜੀ, ਤੇ ਮਾੜਾ ਮਾੜਾ ਪਾਣੀ ਹੈ ਨਾਲੇ ਦੇ ਵਿੱਚ। ਪਹਿਲਾਂ ਤਾਂ ਫੁੱਲ ਸੀਗਾ, ਪਰ ਹੁਣ ਤਾਂ ਬਹੁਤ ਘੱਟ ਹੈ।
ਦਿੱਲੀ ਵਾਲੀ ਗੰਗਾ ਹੈ।
ਬਾਕੀ ਅੱਜ ਆਪਣੇ ਧੁੱਪ ਨਿਕਲੀ ਹੋਈ ਵਧੀਆ ਜੀ। 2 ਦਿਨ ਹੋ ਗਏ ਮੌਸਮ ਸਾਫ਼ ਹੈ, ਪਹਿਲਾਂ ਦੇ ਮੁਕਾਬਲੇ ਨਾਲੋਂ ਠੀਕ ਹੈ। ਤੇ ਹੁਣ ਇੰਨੀ ਧੁੱਪ ਹੈ ਨਹੀਂ ਗੀ। ਧੁੱਪ ਤਾਂ ਹੈਗੀ ਹੈ ਪਰ ਬਰਸਾਤ ਹੈ ਨਹੀਂ ਗੀ, ਮੌਸਮ ਲੋਟ ਹੈ ਜੀ ਆਪਣੇ। ਤੇ ਦੱਸਿਓ ਜੀ ਕਿਹੜੀ ਕਿਹੜੀ ਜਗ੍ਹਾ ਤੇ ਹੁਣ ਮੀਂਹ ਪੈ ਰਹੇ ਨੇ। ਆਪਾਂ ਜਾਣਦੇ ਹਾਂ ਜਿਵੇਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤੇ ਆਪਣੇ ਭਰਾ ਸੇਵਾ ਕਰਨ ਗਏ ਹੋਏ ਸੀਗੇ, ਤੇ ਆਪਾਂ ਵੀ ਚੱਲਾਂਗੇ ਥੋੜੇ ਦਿਨਾਂ ਦੇ ਵਿੱਚ, ਤੇ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਉੱਥੇ ਨਾਲੇ, ਤੇ ਨਾਲੇ ਦੇਖਾਂਗੇ ਉੱਥੋਂ ਦਾ ਮਾਹੌਲ, ਕੀ ਸਿਸਟਮ ਬਣਿਆ ਹੋਇਆ ਉੱਥੋਂ ਦਾ ਜੀ। ਲਓ ਜੀ, ਆਪਣੇ ਬੰਦੇ ਉੱਥੋਂ ਅੱਕ ਗਏ, ਕਹਿੰਦੇ ਸ਼ਹਿਰ ਚ ਲੈ ਕੇ ਜਾ, ਕਹਿੰਦਾ ਘੁਮਾ ਤਾਂ ਸ਼ਹਿਰ ਘੁਮਾ। ਦੱਸੋ ਯਾਰ, ਜਿਹੜੀ ਆਪਣੇ ਨਾਲ ਜੁੜੀਆਂ ਨੇ, ਖੇਤ ਆਪਣੇ ਨਾਲ ਜੁੜੇ ਹੋਏ ਨੇ, ਤੇ ਉੱਥੇ ਨਹੀਂ ਵੇਖਣੇ ਇਹਨਾਂ ਨੇ, ਕਹਿੰਦੇ ਵੀ ਸ਼ਹਿਰ ਚੱਲੋ।
ਨਾਲ ਜੁੜੇ ਹੋਏ।
ਕਹਿੰਦਾ ਪਤਾ ਵੀ ਸ਼ਹਿਰ ਜਾਵਾਂਗੇ ਤਾਂ ਚੀਜ਼ ਖਾਵਾਂਗੇ।
ਚੀਜ਼ ਨਹੀਂ।
ਲਓ ਜੀ, ਸਾਡੇ ਵਾਲੇ ਬੰਦੇ ਇੱਕ ਇੱਕ ਬਰਗਰ, ਇੱਕ ਇੱਕ ਠੰਡਾ ਠੋਕ ਕੇ ਤਾਂ ਬਾਹਰ ਆ ਕੇ ਖੜੇ ਨੇ। ਆਪਾਂ ਚੱਲਦੇ ਹਾਂ ਅੱਗੇ ਹੁਣ ਜੀ, ਮਿਲਦੇ ਹਾਂ ਤੁਹਾਨੂੰ ਅੱਗੇ। ਹਾਂਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਹੈ ਤੇ ਨਿਤਨੇਮ ਦੀਆਂ ਤਿਆਰੀਆਂ ਨੇ ਰਹਿਰਾਸ ਸਾਹਿਬ ਦੇ ਪਾਠ ਦੀਆਂ।
ਆਪਾਂ ਕਰਾਂਗੇ ਰਹਿਰਾਸ ਸਾਹਿਬ ਦਾ ਪਾਠ। ਅੱਜ ਲਾਵਾਂਗੇ ਗੁਰਦਾਸ ਸਿੰਘ ਨੂੰ। ਗੁਰਦਾਸ ਭਰਾ ਕਰੂਗਾ ਸਾਡਾ ਰਹਿਰਾਸ ਸਾਹਿਬ ਦਾ ਪਾਠ, ਮੈਂ ਕਰ ਦੂੰਗਾ ਅਰਦਾਸ ਬੇਨਤੀ। ਤੇ ਫਿਰ ਕਰਾਂਗੇ ਕੰਮ ਕਾਰ, ਫਿਰ ਮਿਲਦੇ ਹਾਂ ਤੁਹਾਨੂੰ ਜੀ।